ਮੇਰਾ ਨਾਮ ਹੈਗਾ ਜਸਵੀਰ ਕੌਰ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। 2 ਤੋਂ 3 ਦਿਨ ਹੋ ਗਏ ਨੇ, ਡਾਕਟਰ ਸਾਹਿਬ ਸਾਰੇ ਮਤਲਬ ਵੀ ਹੜਤਾਲ ਤੇ ਬੈਠੇ ਨੇ ਤੇ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਜੋ ਵੀ ਡਾਕਟਰ ਸਾਹਿਬ ਦੀਆਂ ਮੰਗਾਂ ਨੇ ਉਹ ਪੂਰੀਆਂ ਕਰਨ ਤੇ ਮਰੀਜ਼ਾਂ ਨੂੰ ਕੋਈ ਤਕਲੀਫ ਨਾ ਉਠਾਉਣੀ ਪਵੇ।
ਤੁਸੀਂ ਕਿੰਨੇ ਦਿਨਾਂ ਤੋਂ ਆ ਰਹੇ ਹੋ?
ਸਾਨੂੰ ਅੱਜ 4 ਦਿਨ ਹੋ ਗਏ ਨੇ।
ਤੇ ਕੀ ਤੁਹਾਡਾ ਕੀ ਪ੍ਰੋਬਲਮ ਸੀ?
ਬੇਟੀ ਨੂੰ ਕਬਜ਼ ਦੀ ਪ੍ਰੋਬਲਮ ਹੈ। ਸਾਨੂੰ 4 ਦਿਨ ਹੋ ਗਏ ਨੇ ਆਰਿਆਂ ਨੂੰ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਇਸ ਤੇ।
ਤੇ ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਸਾਡੀ ਇਹੀ ਮੰਗ ਹੈ ਕਿ ਜੋ ਡਾਕਟਰਾਂ ਨੂੰ ਚਾਹੀਦਾ, ਜੋ ਇਹਨਾਂ ਦੀ ਮੰਗ ਹੈ ਉਹ ਪੂਰੀ ਕੀਤੀ ਜਾਵੇ ਤੇ ਸਾਰੇ ਮਰੀਜ਼ਾਂ ਨੂੰ ਮਤਲਬ ਕਿ ਵਧੀਆ ਤਰੀਕੇ ਦੇ ਨਾਲ ਟਰੀਟ ਕੀਤਾ ਜਾਵੇ।
ਕੌਰ ਨਾਮ ਹੈ, ਮਨਸੂਰਵਾਲ ਤੋਂ ਆਏ। ਡਾਕਟਰ ਨੂੰ ਮਿਲਣਾ ਸੀਗਾ, ਪੇਟ ਵਿੱਚ ਬਿਮਾਰੀ ਆ ਕੋਈ ਤੇ ਦਵਾਈ ਲੈਣ ਆਏ ਸੀ, ਨਾਲ ਡਾਕਟਰ ਨੂੰ ਦਿਖਾਣ ਆਏ।
ਤੇ ਅੱਜ ਡਾਕਟਰਾਂ ਦੀ ਹੜਤਾਲ ਆ, ਤੇ ਕੀ ਕਹਿਣਾ ਤੁਹਾਡਾ?
ਹੁਣ ਦੇਖੋ, ਹੁਣ ਵਾਪਸ ਜਾਣਾ ਪੈਣਾ। ਜੇ ਦਵਾਈ ਦੇ ਦਿੱਤੀ ਫਿਰ ਤਾਂ ਠੀਕ ਹੈ, ਨਹੀਂ ਤੇ ਘਰ ਜਾਣਾ ਪੈਣਾ ਫਿਰ।
ਤੇ ਤੁਹਾਨੂੰ ਪਤਾ ਸੀ ਹੜਤਾਲ ਬਾਰੇ?
ਹੜਤਾਲ ਵਾਲੇ ਹੁਣ ਕੀ ਪਤਾ ਕੀ ਕਾਹਦੀ ਹੜਤਾਲ ਕੀਤੀ ਆ, ਕਾਹਦੀ ਨਹੀਂ ਕੀਤੀ, ਹੁਣ ਆਪਾਂ ਨੂੰ ਹੁਣ ਕੀ ਪਤਾ।
ਤੇ ਸਰਕਾਰ ਨੂੰ ਤੁਹਾਡੀ ਕੀ ਮੰਗ ਹੈਗੀ ਹੈ?
ਹਾਂਜੀ?
ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਇਹੀ ਮੰਗਦੇ ਆ ਵੀ ਹੜਤਾਲ ਨਾ ਹੋਵੇ। ਮਰੀਜ਼ ਪਿਛਾਂਹ ਨੂੰ ਚਲੇ ਜਾਂਦੇ ਆਪਣੇ ਆਪਣੇ ਘਰਾਂ ਨੂੰ ਦੁਖੀ ਹੋ ਕੇ। ਕਿੱਥੋਂ ਕਿੱਥੋਂ ਕਿਰਾਇਆ ਲਾ ਕੇ ਆਉਂਦੇ ਆ, ਕਿੱਥੋਂ ਆਉਂਦੇ ਵਿਚਾਰੇ। ਸਾਰੀ ਦੁਨੀਆ ਆਉਂਦੀ ਆ, ਮੁਸ਼ਕਲਾਂ ਨਾਲ ਆਉਂਦੀ ਹੈ। ਕੋਈ ਕਿਹੜੇ ਪਿੰਡੋਂ ਆਉਂਦਾ, ਕੋਈ ਕਿਹੜੇ ਪਿੰਡੋਂ ਆਉਂਦਾ ਹੈਗਾ। ਹਾਂਜੀ।
ਜੀ, ਪਰੇਸ਼ਾਨੀ ਤਾਂ ਹੋਈ ਹੈ ਵੀ ਅੱਜ ਟੈਸਟ ਕਰਾਣੇ ਸੀ ਤੇ ਆਪਰੇਸ਼ਨ ਵੀ ਕਰਾਉਣਾ ਸੀ।
ਤੁਹਾਨੂੰ ਪਹਿਲਾਂ ਵੀ ਇਹ ਗੇੜਾ ਲੱਗਾ ਤੁਹਾਡਾ?
ਹਾਂਜੀ, ਪਹਿਲਾਂ ਲੱਗਿਆ ਗੇੜਾ।
ਤੇ ਅੱਜ ਪਤਾ ਸੀ ਹੜਤਾਲ ਬਾਰੇ?
ਜੀ ਨਹੀਂ, ਪਤਾ ਨਹੀਂ।
ਤੇ ਕੀ ਤੁਸੀਂ ਮੰਗ ਕਰਦੇ ਸਰਕਾਰ ਤੋਂ?
ਜੀ, ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਡਾਕਟਰ ਵੀ ਆਪਦੀ ਡਿਊਟੀ ਤੇ ਬਹਿਣ, ਵੀ ਗਰੀਬਾਂ ਨੂੰ ਜਿਹੜੀ ਮੁਸੀਬਤ ਪੈਂਦੀ ਵੀ ਆ ਤੰਗੀ ਗੇੜੇ ਮਾਰਨੇ ਪੈਂਦੇ ਨੇ।
ਕੌਰ ਨਾਮ ਹੈ, ਮਨਸੂਰਵਾਲ ਤੋਂ ਆਏ। ਡਾਕਟਰ ਨੂੰ ਮਿਲਣਾ ਸੀਗਾ, ਪੇਟ ਵਿੱਚ ਬਿਮਾਰੀ ਆ ਕੋਈ ਤੇ ਦਵਾਈ ਲੈਣ ਆਏ ਸੀ, ਨਾਲ ਡਾਕਟਰ ਨੂੰ ਦਿਖਾਣ ਆਏ।
ਤੇ ਅੱਜ ਡਾਕਟਰਾਂ ਦੀ ਹੜਤਾਲ ਆ, ਤੇ ਕੀ ਕਹਿਣਾ ਤੁਹਾਡਾ?
ਹੁਣ ਦੇਖੋ, ਹੁਣ ਵਾਪਸ ਜਾਣਾ ਪੈਣਾ। ਜੇ ਦਵਾਈ ਦੇ ਦਿੱਤੀ ਫਿਰ ਤਾਂ ਠੀਕ ਹੈ, ਨਹੀਂ ਤੇ ਘਰ ਜਾਣਾ ਪੈਣਾ ਫਿਰ।
ਤੇ ਤੁਹਾਨੂੰ ਪਤਾ ਸੀ ਹੜਤਾਲ ਬਾਰੇ?
ਹੜਤਾਲ ਵਾਲੇ ਹੁਣ ਕੀ ਪਤਾ ਕੀ ਕਾਹਦੀ ਹੜਤਾਲ ਕੀਤੀ ਆ, ਕਾਹਦੀ ਨਹੀਂ ਕੀਤੀ, ਹੁਣ ਆਪਾਂ ਨੂੰ ਹੁਣ ਕੀ ਪਤਾ।
ਤੇ ਸਰਕਾਰ ਨੂੰ ਤੁਹਾਡੀ ਕੀ ਮੰਗ ਹੈਗੀ ਹੈ?
ਹਾਂਜੀ?
ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਇਹੀ ਮੰਗਦੇ ਆ ਵੀ ਹੜਤਾਲ ਨਾ ਹੋਵੇ। ਮਰੀਜ਼ ਪਿਛਾਂਹ ਨੂੰ ਚਲੇ ਜਾਂਦੇ ਆਪਣੇ ਆਪਣੇ ਘਰਾਂ ਨੂੰ ਦੁਖੀ ਹੋ ਕੇ। ਕਿੱਥੋਂ ਕਿੱਥੋਂ ਕਿਰਾਇਆ ਲਾ ਕੇ ਆਉਂਦੇ ਆ, ਕਿੱਥੋਂ ਆਉਂਦੇ ਵਿਚਾਰੇ। ਸਾਰੀ ਦੁਨੀਆ ਆਉਂਦੀ ਹੈ, ਮੁਸ਼ਕਲਾਂ ਨਾਲ ਆਉਂਦੀ ਹੈ।
ਕੋਈ ਕਿਹੜੇ ਪਿੰਡੋਂ ਆਉਂਦਾ, ਕੋਈ ਕਿਹੜੇ ਪਿੰਡੋਂ ਆਉਂਦਾ ਹੈਗਾ। ਹਾਂਜੀ।
ਸਵਰਨ ਸਿੰਘ ਹੈ ਜੀ, ਨਵਾਂ ਪਿੰਡ ਭੱਠੇ ਤੋਂ ਆਏ ਅਸੀਂ।
ਸਰ, ਜਿੱਦਾਂ ਕਿ ਡਾਕਟਰਾਂ ਦੀ ਹੜਤਾਲ ਹੈਗੀ ਆ ਤੇ ਕੀ ਪਰੇਸ਼ਾਨੀ ਤੁਹਾਨੂੰ ਹੋਈ?
ਉਹ 'ਚ ਪਰੇਸ਼ਾਨੀ ਤਾਂ ਹੈ ਹੀ ਹੈ ਜੀ। ਤਾਂ ਅੱਜ ਕੱਲ੍ਹ ਵੀ ਅਸੀਂ ਆਏ ਸੀ, ਕੱਲ੍ਹ ਵੀ ਹੜਤਾਲ ਤੇ ਡਾਕਟਰ ਸੀਗੇ। ਉਦੋਂ ਬਾਅਦ 12 ਵਜੇ ਤੱਕ ਸਾਨੂੰ ਵੇਟ ਕਰਨੀ ਪਈ ਤੇ ਅੱਜ ਹੁਣ ਅਸੀਂ ਆਏ ਹਾਂ ਤੇ ਫਿਰ ਹੁਣ ਫਿਰ ਮੈਸੇਜ ਮਿਲਿਆ ਕਿ ਡਾਕਟਰ ਹੜਤਾਲ ਤੇ ਆ। ਤੇ ਫਿਰ ਬੱਚਿਆਂ ਦੀ ਜਿਹੜੀ ਪੜ੍ਹਾਈ ਆ, ਉਹਨੂੰ ਵੀ ਲੈ ਕੇ ਪਰੇਸ਼ਾਨ ਹੁੰਦੇ ਕਿ ਬਾਰ-ਬਾਰ ਆਉਣ ਨਾਲ ਫਿਰ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਆ, ਸਕੂਲ ਛੁੱਟੀਆਂ।
ਤੁਸੀਂ ਕਾਹਦੇ ਕੰਮ ਲਈ ਆਏ?
ਤੇ ਬੱਚਿਆਂ ਦੇ ਟੈਸਟ ਕਰਾਉਣੇ ਸੀ ਜੀ।